Welcome to Punjabi Hindi Class. ਸਾਰੇ ਆਜੋ ਆਪਣੀ ਕਾਪੀ ਪੈਨਸਲ ਲੈ ਕੇ। ਅੱਜ ਹੈਗੀ ਹੈ 21st Feb, 21 ਫਰਵਰੀ 2025। 21 ਫਰਵਰੀ ਹੈ ਜਿਹੜਾ, ਉਹ ਮਾਂ ਬੋਲੀ ਦਿਵਸ ਆ। ਇੰਡੀਆ ਦੀ ਗੱਲ ਕਰਦੇ ਹਾਂ ਆਪਾਂ, ਹਨਾ? ਸੋ ਇੰਗਲਿਸ਼ ਵਿੱਚ ਹੈਗਾ, "Today is Mother Tongue Day." ਇਹਨੂੰ ਅਸੀਂ ਪੰਜਾਬੀ ਵਿੱਚ ਕਿਵੇਂ ਲਿਖਾਂਗੇ, ਹਿੰਦੀ ਵਿੱਚ ਕਿਵੇਂ ਲਿਖਾਂਗੇ? ਟੂਡੇ, ਅੱਜ, ਮਦਰ ਟੰਗ, ਮਾਂ ਬੋਲੀ, ਠੀਕ ਆ? ਇਹ ਸਪੈਸ਼ਲ ਨਾਮ ਆ, ਜਦੋਂ ਉਹਨੂੰ ਅਸੀਂ ਕੌਮਾ ਵਿੱਚ ਲਿਖ ਲੈਂਦੇ ਆ। ਅੱਜ ਮਾਂ ਬੋਲੀ ਦਿਵਸ ਹੈ। ਹੈਲਪਿੰਗ ਵਰਬ ਐਂਡ ਵਿੱਚ ਗਿਆ। ਅੱਜ ਮਾਂ ਬੋਲੀ ਦਿਵਸ ਹੈ। आज मातृभाषा दिवस है। ਹਿੰਦੀ ਚ ਮਾਤ੍ਰਭਾਸ਼ਾ ਬੋਲਦੇ ਆ, ਠੀਕ ਹੈ? ਮਾਤਰ, ਇਹ ਦੋ ਅੱਖਰਾਂ ਨੂੰ ਮਿਕਸ ਕਰਕੇ ਬਣਦਾ, ਤ ਪਲੱਸ ਰ, ਮਾਤਰ। ਅੱਜ ਅਸੀਂ ਦੇਖਾਂਗੇ ਅੱਖਰ ਤੇ ਸ਼ਬਦਾਂ ਵਿੱਚ ਕੀ ਡਿਫਰੈਂਸ ਆ। ਜਦੋਂ ਅਸੀਂ ਕੱਲਾ ਕੱਲਾ ਲੈਟਰ ਲਿਖਦੇ ਹਾਂ, ਇਹਨੂੰ ਅਸੀਂ ਅੱਖਰ ਕਹਿੰਦੇ ਹਾਂ। ਹੁਣ ਇਸ ਦੇ ਵਿੱਚ ਕਿੰਨੇ ਅੱਖਰ ਨੇ? ਤਿੰਨ ਅੱਖਰ ਨੇ, ਕੱਕਾ, ਮੰਮਾ, ਲੱਲਾ। ਜਦੋਂ ਤਿੰਨਾਂ ਅੱਖਰਾਂ ਨੂੰ ਅਸੀਂ ਜੋੜ ਦਿੰਦੇ ਹਾਂ ਆਪਸ ਵਿੱਚ, ਗੈਪ ਖਤਮ ਕਰ ਦਿੰਦੇ ਹਾਂ, ਫਿਰ ਉਹ ਬਣ ਜਾਂਦਾ ਸ਼ਬਦ। ਸੋ ਮੈਂ ਪੰਜਾਬੀ ਦੇ ਵਿੱਚ ਸ਼ਬਦ ਲਿਖਿਆ, ਸੇਮ ਹੀ ਉਹ ਸ਼ਬਦ ਮੈਂ ਹਿੰਦੀ ਵਿੱਚ ਲਿਖਿਆ, ਤਾਂ ਕਿ ਤੁਹਾਨੂੰ ਯਾਦ ਹੋ ਜਾਵੇ ਨਾਲ ਨਾਲ ਕਿੰਨਾ ਕੁ ਫਰਕ ਆ, ਕਿਉਂਕਿ ਆਪਾਂ ਹਿੰਦੀ ਪੰਜਾਬੀ ਇਕੱਠੀਆਂ ਕਰ ਰਹੇ ਹਾਂ। ਇਹਦੇ ਵਿੱਚ ਕਿੰਨੇ ਅੱਖਰ ਆ? ਤਿੰਨ ਅੱਖਰ। ਤਿੰਨਾਂ ਅੱਖਰਾਂ ਨੂੰ ਆਪਸ ਵਿੱਚ ਜੋੜਤਾ, ਇੱਕ ਸ਼ਬਦ ਬਣ ਗਿਆ, ਵਰਡ ਬਣ ਗਿਆ। ਤੇ ਜਿਹੜੇ ਇਹ ਤਿੰਨ ਅੱਖਰ ਆ ਨਾ, ਇਹਨੂੰ ਪਲੱਸ ਦਾ ਸਾਈਨ ਮੈਂ ਤਾਂ ਪਾਇਆ ਵੀ ਇਹਨਾਂ ਨੂੰ ਤਿੰਨਾਂ ਨੂੰ ਇਕੱਠੇ ਕਰਕੇ ਲਿਖਣਾ ਸੀ। ਹੁਣ ਇਹ ਆ ਨਾ ਮੁਕਤਾ ਸ਼ਬਦ ਨੇ, ਇਹਨਾਂ ਨੂੰ ਕੋਈ ਮਾਤਰਾ ਨਹੀਂ ਲੱਗੀ। ਇਹ ਅੱਖਰ ਨੇ, ਇਹ ਸ਼ਬਦ ਬਣ ਗਿਆ ਮੁਕਤਾ, ਛੜਾ ਜਿਹਨੂੰ ਕਹਿ ਦਈਏ ਨਾ ਆਪਾਂ। ਨਾਲ ਮੈਂ ਇੱਦਾਂ ਦੇ ਸ਼ਬਦ ਤਾਂ ਬੋਲਦੀ ਹਾਂ ਕਿ ਤੁਸੀਂ ਪੰਜਾਬੀ ਦੇ ਸ਼ਬਦਾਂ ਨੂੰ ਸਮਝ ਸਕੋ। ਛੜਾ ਉਹ ਹੁੰਦਾ ਜਿਹਦਾ ਵਿਆਹ ਨਹੀਂ ਹੋਇਆ ਹੁੰਦਾ, ਬਾਲ ਬੱਚੇ ਨਹੀਂ ਹੁੰਦੇ। ਕੁਆਰਾ ਤੇ ਛੜਾ 'ਚ ਡਿਫਰੈਂਸ ਆ। ਕੁਆਰਾ ਸਿਰਫ ਉਹ ਹੁੰਦਾ ਜਿਹਦੀ ਏਜ ਹੈਗੀ ਆ, ਬਟ ਉਹਨੇ ਹਜੇ ਵਿਆਹ ਨਹੀਂ ਕਰਵਾਇਆ, ਬੈਚਲਰ ਅਸੀਂ ਬੋਲ ਦਿੰਦੇ ਹਾਂ।
ਛੜਾ ਉਹ ਹੁੰਦਾ ਜਿਹੜਾ ਬਿਨਾਂ ਵਿਆਹ ਤੋਂ ਹੀ ਬਾਲ ਬੱਚਿਆਂ ਤੋਂ ਹੀ ਬੁੱਢਾ ਹੋ ਕੇ ਮਰ ਜਾਂਦਾ, ਉਹਦਾ ਵਿਆਹ ਨਹੀਂ ਹੁੰਦਾ, ਉਹ ਹੁੰਦਾ ਛੜਾ, ਓਵਰ ਏਜ ਹੋ ਜਾਂਦਾ। ਸੋ ਇਹ ਹੈਗਾ ਛੜਾ। ਨਾ ਇਹਨੂੰ ਕੋਈ ਮਾਤਰਾ ਲੱਗੀ, ਨਾ ਸਿਹਾਰੀ, ਨਾ ਬਿਹਾਰੀ, ਨਾ ਕੰਨਾ, ਕੁਛ ਨਹੀਂ ਲੱਗਿਆ। ਸੋ ਉਹਨੂੰ ਅਸੀਂ ਕਹਿੰਦੇ ਹਾਂ ਮੁਕਤਾ। ਮੁਕਤਾ, ਹਰ ਇੱਕ ਬੰਧਨ ਤੋਂ ਮੁਕਤ ਹੈ। ਹੁਣ ਆ ਗਿਆ ਉਹ ਸ਼ਬਦ ਜਿਨ੍ਹਾਂ ਵਿੱਚ ਮਾਤਰਾ ਆ ਗਈ, ਸਾਊਂਡ ਆ ਗਈ, ਵੋਵਲ ਆ ਗਿਆ। ਗੱਗਾ, ਕੰਨਾ, ਕੰਨੇ ਦੀ ਸਾਊਂਡ ਹੈਗੀ ਆ ਆ, ਜੱਜਾ, ਰਾਰਾ। ਗੱਗੇ ਕੰਨਾ ਗਾ, ਜੱਜਾ ਰਾਰਾ ਜਰ। ਜਿਹਦੇ ਨਾਲ ਮਾਤਰਾ ਲੱਗੀ, ਉਹਨੂੰ ਸਾਊਂਡ ਨੂੰ ਅਸੀਂ ਪਹਿਲਾਂ ਬੋਲਣਾ, ਪਿਛਲੇ ਜਿਹੜੇ ਅੱਖਰ ਆ ਉਹਨਾਂ ਨੂੰ ਇਕੱਠਾ ਬੋਲਾਂਗੇ। ਅਸੀਂ ਪਾਰਟ ਬਣਾ ਕੇ, ਹਿੱਸੇ ਬਣਾ ਕੇ ਬੋਲਾਂਗੇ। ਗੱਗਾ, ਗੱਗੇ ਤੋਂ ਬਾਅਦ ਅਸੀਂ ਗਾ, ਗਾ, ਗਾ ਦੇ ਨਾਲ ਆ ਦੀ ਸਾਊਂਡ ਆਉਂਦੀ ਆ ਤੇ ਗਾ ਤੋਂ ਬਾਅਦ ਅਸੀਂ ਕੰਨਾ ਪਲੱਸ ਕਰਾਂਗੇ, ਐਡ ਕਰਾਂਗੇ ਇਹਦੇ ਵਿੱਚ। ਜਰ ਮੁਕਤਾ, ਉਹਦੇ 'ਚ ਕੋਈ ਸਾਊਂਡ ਨਹੀਂ ਆਉਂਦੀ, ਜਰ, ਜਰ, ਸਿੰਪਲ, ਕਿਸੇ ਮਾਤਰਾ ਦੀ ਸਾਊਂਡ ਨਹੀਂ ਆਉਂਦੀ। ਸੋ ਕਿਵੇਂ ਪੜ੍ਹਾਂਗੇ? ਗੱਗੇ ਕੰਨਾ ਗਾ, ਜੱਜਾ ਰਾਰਾ, ਗਾਜਰ। ਇਹ ਹਿੰਦੀ 'ਚ ਆ ਗੱਗਾ ਥੋੜ੍ਹੀ, ਆਹ ਵਾਲਾ ਥੋੜ੍ਹਾ ਪਿੱਛੇ ਰੱਖਿਆ ਜਾਂਦਾ ਲਾਈਨ 'ਚੋਂ, ਇੱਥੇ ਕੰਨਾ ਛੋਟਾ ਰੱਖਿਆ, ਕੰਨਾ ਪੂਰਾ ਪਾਇਆ ਜਾਂਦਾ। ਜਰ, ਗਾਜਰ। ਵੈਜੀਟੇਬਲ ਆ, ਸਬਜ਼ੀ ਬਣਾਉਂਦੇ ਤੁਸੀਂ। ਅੱਗੇ ਆ ਗਿਆ, ਹੁਣ ਅਸੀਂ ਦੇਖਣਾ ਵੀ ਕਿੱਥੇ ਕੰਨਾ ਲੱਗਣ ਨਾਲ ਡਿਫਰੈਂਸ ਬਣਦਾ। ਗੱਗਾ ਜੱਜਾ ਗੱਜ, ਰਾਰੇ ਕੰਨਾ ਰਾ, ਆਹ ਕੰਨਾ ਦੀ ਸਾਊਂਡ ਇਹਦੇ ਨਾਲ ਆਉਣੀ ਆ। ਗੱਗਾ ਅੱਖਰ, ਜੱਜਾ ਅੱਖਰ, ਰਾਰਾ ਅੱਖਰ, ਕੰਨਾ ਮਾਤਰਾ ਆਇਆ। ਹੁਣ ਇਹਨੂੰ ਅਸੀਂ ਪੜ੍ਹਾਂਗੇ ਗੱਗਾ ਜੱਜਾ ਰਾਰੇ ਕੰਨਾ ਰਾ, ਗਜਰਾ। ਗੱਗਾ ਜੱਜਾ, ਗ ਜ ਰਾ ਕੋ ਆ, ਬੜਾ ਆ, ਗਜਰਾ। ਸਮਝਣਾ ਵੀ ਕਿੱਥੇ ਸਾਊਂਡ ਆਉਂਦੀ ਆ। ਗੱਗਾ ਗ, ਰਾਰੇ ਕੰਨਾ ਰ, ਰਾਰੇ ਕੰਨਾ ਰ। ਗ, ਰਾਰੇ ਕੰਨਾ ਰਾ, ਰਾਰੇ ਕੰਨਾ ਰਾ, ਗਰਾਰਾ। ਗੱਗਾ, ਰਾਰੇ ਕੰਨਾ ਰਾ, ਰਾਰੇ ਕੰਨਾ ਰਾ, ਗਰਾਰਾ। ਕੰਨਾ ਅੱਧਾ ਪਾਇਆ ਸੀ। ਗੱਗੇ ਸੇਮ ਆ, ਲੇਕਿਨ ਇਹਦੀ ਆਹ ਲਾਈਨ ਇਸ ਬਲੂ ਲਾਈਨ ਤੋਂ ਛੋਟੀ ਰਹਿ ਜਾਂਦੀ ਆ। ਪੰਜਾਬੀ 'ਚ ਅਸੀਂ ਪੂਰੇ ਪਾਉਂਦੇ ਹਾਂ। ਕੰਨਾ ਅੱਧਾ ਪਾਇਆ, ਕੰਨਾ ਪੂਰਾ ਪਾਉਣਾ, ਇਹ ਹੈਗਾ ਰਾਰਾ, ਗਰਾਰਾ। ਗਰਾਰਾ ਜਦੋਂ ਅਸੀਂ ਗਰਗਲ ਕਰਦੇ ਹਾਂ, ਉਹਨੂੰ ਵੀ ਗਰਾਰਾ ਕਹਿੰਦੇ ਆ। ਗਰਾਰਾ ਇੱਕ ਤਰ੍ਹਾਂ ਦਾ ਅਸੀਂ ਕਹਾਂਗੇ ਪਲਾਜ਼ੋ ਸੁਣਿਆ ਹੋਣਾ, ਪੈਂਟ ਸੁਣੀ ਹੁੰਦੀ ਹੈ, ਇੱਦਾਂ ਖੁੱਲ੍ਹੀ ਮੂਹਰੀ ਵਾਲਾ ਗਰਾਰਾ ਹੋ ਜਾਂਦਾ, ਉਹਨੂੰ ਇਹ ਅਸੀਂ ਕਹਾਂਗੇ ਲੋਅਰ, ਠੀਕ ਆ, ਉਹਨੂੰ ਗਰਾਰਾ ਕਹਿੰਦੇ ਆ।
ਹੁਣ ਆ ਗਿਆ ਸੱਸੇ ਪੈਰ ਬਿੰਦੀ, ਸਾਊਂਡ ਆਊਗੀ ਸ਼। ਜੇ ਬਿੰਦੀ ਨਾ ਹੋਵੇ ਸ, ਸ਼, ਬਿਨਾਂ ਬਿੰਦੀ ਤੋਂ ਸ। ਸੱਸੇ ਪੈਰ ਬਿੰਦੀ ਸ਼, ਫਿਰ ਲੱਲਾ ਅੱਖਰ ਆ ਗਿਆ, ਗੱਗਾ ਅੱਖਰ ਆ ਗਿਆ, ਮੰਮਾ। ਸ਼ ਲ ਗ ਮ। ਸੱਸੇ ਪੈਰ ਬਿੰਦੀ ਸ਼ ਲ ਸ਼ਲ ਗ ਮ ਗਮ, ਸ਼ਲਗਮ, ਸ਼ਲਗਮ। ਹਿੰਦੀ 'ਚ ਸ਼, ਇਹਨੂੰ 21 ਵਾਲਾ ਸ਼ ਬੋਲ ਦਿੰਦੇ ਆ, ਕਿਉਂਕਿ ਇਹ 'ਚ ਸ਼ ਦੋ ਤਿੰਨ ਸ਼ ਆਉਂਦੇ ਆ ਨਾ। 21 ਵਾਲਾ ਹੁੰਦਾ, ਇੱਕ ਪੇਟ ਕੱਟ ਹੁੰਦਾ। 21 ਸ਼, ਸ਼ ਲ ਗ ਮ, ਸ਼ਲਗਮ, ਸ਼ ਲ ਗ ਮ, ਸ਼ਲਗਮ। ਦੇਖਣਾ ਕਿ ਜਿਹੜੀ ਮਾਤਰਾ ਜਿਹਦੇ ਨਾਲ ਲੱਗੀ ਆ, ਉਸੇ ਅੱਖਰ ਨਾਲ ਉਹਦੀ ਸਾਊਂਡ ਆਉਣੀ ਆ, ਬਾਕੀਆਂ ਨਾਲ ਨਹੀਂ ਆਉਣੀ। ਬੱਬਾ ਪਲੱਸ ਰਾਰਾ, ਸੱਸੇ ਪਲੱਸ ਕੰਨਾ ਸਾ ਤੱਤਾ। ਬ ਰ ਸਾ ਕੋ ਸ ਦ ਬਰਸਾਤ। ਬ ਰ ਸ ਅ ਤ। ਕੀ ਬਣ ਗਿਆ? ਬ ਰ ਬਰ, ਸਾ ਕੋ ਅ ਸਾ, ਸੱਸੇ ਕੰਨਾ ਸਾ, ਹਿੰਦੀ ਬੋਲਤੀ ਮੈਂ, ਸੌਰੀ, ਸੱਸੇ ਕੰਨਾ ਸਾ ਤੱਤਾ, ਬਰਸਾਤ। ਪਾਰਟ ਬਣਾ ਕੇ, ਠੀਕ ਆ। ਬੱਬਾ ਰਾਰਾ ਬਰ, ਸੱਸੇ ਕੰਨਾ ਸਾ ਤੱਤਾ ਸਾਤ, ਬਰਸਾਤ। ਬ ਰ ਬਰ, ਸਾ ਕੋ ਆ ਤ, ਬਰਸਾਤ। ਸੇਮ ਹੀ ਅੱਖਰ ਇਹਦੇ ਵੀ ਐਵੇਂ ਪਲੱਸ ਹੋਣਗੇ, ਬ ਪਲੱਸ ਰ ਪਲੱਸ ਸ ਪਲੱਸ ਅ ਪਲੱਸ ਤ। ਮੈਂ ਦੁਬਾਰਾ ਇੰਨੀ ਸਪੇਸ ਘੱਟ ਆ ਤਾਂ ਨਹੀਂ ਲਿਖਿਆ। ਸੇਮ ਉਹੀ ਚੀਜ਼ ਆ, ਉਹੀ ਕ੍ਰਾਈਟੀਰੀਆ ਇਹਦੇ 'ਚ ਅਸੀਂ ਫੋਲੋ ਕਰਨਾ ਜੋ ਅਸੀਂ ਪੰਜਾਬੀ 'ਚ ਕਰ ਰਹੇ ਹਾਂ। ਸਿਹਾਰੀ ਹਮੇਸ਼ਾ ਪਹਿਲਾਂ ਪੈਂਦੀ ਆ ਤੇ ਸਿਹਾਰੀ ਨੂੰ ਵੀ ਪਹਿਲਾਂ ਹੀ ਪਾ ਲੈਣਾ ਚਾਹੀਦਾ, ਅੱਖਰ ਬਾਅਦ 'ਚ ਪੈਣਾ। ਚਲੋ ਸਟਾਰਟਿੰਗ ਵਿੱਚ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਜਦੋਂ ਸਿਹਾਰੀ ਕਿਤੇ ਮਿਡਲ ਵਿੱਚ ਆਵੇ, ਅਗਰ ਅਸੀਂ ਸਿਹਾਰੀ ਪਹਿਲਾਂ ਨਹੀਂ ਨਾ ਪਾਉਂਦੇ ਤਾਂ ਉਹਦੇ ਲਈ ਸਪੇਸ ਨਹੀਂ ਬਚਦੀ, ਕਿਉਂਕਿ ਦੋ ਅੱਖਰ ਅਸੀਂ ਇੰਨੇ ਨੇੜੇ ਪਾ ਦਿੰਦੇ ਹਾਂ ਕਿ ਜਗ੍ਹਾ ਨਹੀਂ ਬਚਦੀ। ਸੋ ਜਦੋਂ ਵੀ ਸਿਹਾਰੀ ਪਾਉਣੀ ਹੈ, ਸਭ ਤੋਂ ਪਹਿਲਾਂ ਸਿਹਾਰੀ ਪਾਉਣੀ ਆ, ਫਿਰ ਅੱਖਰ ਪਾਉਣਾ। ਸਿਹਾਰੀ, ਗੱਗਾ, ਟੈਂਕਾ, ਕੰਨਾ, ਰਾਰਾ। ਗੱਗੇ ਸਿਹਾਰੀ ਗੇ, ਟੈਂਕੇ ਕੰਨਾ ਟਾ, ਰ, ਗੇ ਟਾ ਰ। ਗੱਗੇ ਸਿਹਾਰੀ ਗੀ, ਟੈਂਕੇ ਕੰਨਾ ਟਾ, ਰਾਰਾ ਟਾਰ। ਹੁਣ ਗੱਗੇ ਸਿਹਾਰੀ ਗੀ ਵੱਖਰਾ ਬੋਲਾਂਗੇ, ਗੀ ਟਾ, ਗਿਟਾਰ। ਇਹ ਹਿੰਦੀ ਦਾ ਸ਼ਬਦ ਹੋ ਗਿਆ। ਦੇਖੋ ਕਿੰਨੇ ਅੱਖਰ ਰਲਦੇ ਮਿਲਦੇ ਨਾ। ਆ ਇੱਥੇ ਤੱਕ ਸੇਮ ਹੋ ਗਿਆ, ਸਿਰਫ ਕੰਨੇ ਦਾ ਸਾਈਜ਼ ਛੋਟਾ ਰੱਖਿਆ। ਅਸੀਂ ਪੰਜਾਬੀ 'ਚ ਇੱਥੇ ਪੂਰਾ ਪੈਣਾ, ਰ ਥੋੜਾ ਡਿਫਰੈਂਟ ਆ ਨਾ। ਹੁਣ ਇਸੇ ਨੂੰ ਰ ਨੂੰ ਇਦਾਂ ਕਰਕੇ ਕੱਢ ਦੋ ਤੇ ਹਿੰਦੀ ਦਾ ਰ ਬਣ ਗਿਆ। ਆ ਥੋੜਾ ਨੇੜਿਓਂ ਮੋੜ ਲਈ ਨਾ, ਆ ਇਦਾਂ ਕੀਤਾ, ਐਵੇਂ ਕਰਕੇ ਹਿੰਦੀ ਦਾ ਰ ਬਣ ਗਿਆ। ਛੱਛਾ ਪਲੱਸ ਤੱਤਾ ਪਲੱਸ ਰਾਰਾ ਪਲੱਸ ਬਿਹਾਰੀ, ਈ ਲੰਬੀ ਸਾਊਂਡ ਵਾਲੀ। ਆਹਦੀ ਛੋਟੀ ਸਾਊਂਡ ਸੀ, ਇਹਦੀ ਵੱਡੀ ਸਾਊਂਡ ਆ। ਅਸੀਂ ਮੁਕਤਾ, ਕੰਨਾ, ਸਿਹਾਰੀ, ਬਿਹਾਰੀ ਚਾਰ ਮਾਤਰਾ ਨੂੰ ਅੱਜ ਪੜ੍ਹ ਚੁੱਕੇ ਹਾਂ।
ਛਤ, ਸੱਸਾ, ਛੱਛਾ ਤੱਤਾ ਛਤ, ਰਾਰੇ ਬਿਹਾਰੀ ਰੀ, ਰਾਰੇ ਬਿਹਾਰੀ ਰੀ, ਛੱਛਾ ਤੱਤਾ ਛਤ, ਰਾਰੇ ਬਿਹਾਰੀ ਰੀ, ਛਤਰੀ, ਅੰਬਰੇਲਾ ਨਾ, ਛਤਰੀ। ਗਿਟਾਰ ਤਾਂ ਤੁਸੀਂ ਸਾਰੇ ਜਾਣਦੇ ਹੋ, ਇੰਗਲਿਸ਼ ਵਿੱਚ ਵੀ ਗਿਟਾਰ ਹੀ ਕਹਿੰਦੇ ਜਿਹੜੇ ਵਜਾਉਂਦੇ ਆ ਨਾ, ਉਹ ਮਿਊਜ਼ੀਕਲ ਇੰਸਟਰੂਮੈਂਟ ਆ। ਬਰਸਾਤ ਮੈਂ ਦੱਸਣਾ ਭੁੱਲ ਗਈ, ਸੌਰੀ, ਮੈਂ ਦੁਬਾਰਾ ਬਾਅਦ 'ਚ ਦੱਸ ਦਿੰਦੀ ਹਾਂ। ਛਤਰੀ, ਹਿੰਦੀ 'ਚ ਛਤਰੀ ਨਹੀਂ ਕਹਿੰਦੀ, ਹਿੰਦੀ 'ਚ ਬੋਲਦੇ ਆ ਛਾਤਾ, ਠੀਕ ਹੈ। ਛਤਰੀ, ਛਾਤਾ, ਸੇਮ ਉਹੀ, ਪਹਿਲਾਂ ਛ ਪਾਵਾਂਗੇ, ਫਿਰ ਪਲੱਸ ਆ ਦੀ ਮਾਤਰਾ, ਫਿਰ ਪਲੱਸ ਤ, ਫਿਰ ਪਲੱਸ ਆ ਦੀ ਮਾਤਰਾ। ਕੰਨਾ ਹਮੇਸ਼ਾ ਹਿੰਦੀ 'ਚ ਪੂਰਾ, ਪੰਜਾਬੀ ਵਿੱਚ ਅੱਧਾ ਪਾਇਆ ਜਾਂਦਾ। ਹੁਣ ਅਸੀਂ ਇਹਦੇ ਜਿਹੜੇ ਸ਼ਬਦ ਹੁੰਦੇ ਨੇ, ਜਦੋਂ ਇਹ ਨਹੀਂ ਵੀ ਕੋਈ ਵੀ ਅਸੀਂ ਅੱਖਰ ਜੋੜ ਦੋ ਤੇ ਉਹ ਸ਼ਬਦ ਮੀਨਿੰਗਫੁਲ, ਉਹਦਾ ਮੀਨਿੰਗ ਹੋਣਾ ਚਾਹੀਦਾ। ਉਹ ਜਿਹੜਾ ਸ਼ਬਦ ਆ, ਉੱਦਾਂ ਦੀ ਚੀਜ਼ ਦੀ ਹੋਂਦ ਹੋਣੀ ਚਾਹੀਦੀ ਆ। ਕਮਲ, ਨੇਮ ਆਫ ਅ ਫਲਾਵਰ, ਪਾਣੀ ਵਿੱਚ ਹੁੰਦਾ ਫਲਾਵਰ, ਬਿਊਟੀਫੁਲ ਫਲਾਵਰ। ਇਹ ਤੇ ਇੰਡੀਆ ਦਾ ਇਹ ਲੋਟਸ, ਆਪਾਂ ਕਹਿੰਦੇ ਹਾਂ ਨੈਸ਼ਨਲ ਫਲਾਵਰ ਹੈ ਨਾ, ਲੋਟਸ, ਕਮਲ। ਗਾਜਰ ਵੈਜੀਟੇਬਲ ਆ, ਕੱਚੀ ਵੀ ਖਾ ਸਕਦੇ ਆ ਜਾਂ ਸੈਲਡ। ਗਜਰਾ ਬਾਂਹ 'ਚ ਵੀ ਪਾਇਆ ਜਾਂਦਾ ਗਜਰਾ, ਤੇ ਕਈ ਸਟੇਟਸ ਇੰਡੀਆ ਦੇ ਵਿੱਚ ਇੱਦਾਂ ਦੀਆਂ ਨੇ ਜਿੱਥੇ ਗਜਰਾ ਪਿੱਛੇ ਵਾਲਾਂ 'ਚ ਜੂੜਾ ਕਰਕੇ ਉਹਦੇ ਉੱਤੇ ਪਾਇਆ ਜਾਂਦਾ, ਕਲੀਆਂ ਦਾ ਬਣਾ ਕੇ, ਉਹ 'ਚੋਂ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਗਜਰਾ, ਉਹਨੂੰ ਵੀ ਗਜਰਾ ਬੋਲਦੇ ਆ। ਗਰਾਰਾ ਲੋਅਰ ਹੁੰਦਾ, ਕੁੜੀਆਂ ਦੇ ਪਾਇਆ ਜਾਣ ਵਾਲਾ ਲੋਅਰ। ਤੇ ਇੱਕ ਗਰਾਰਾ ਹੁੰਦਾ ਸੀ, ਗਰਗਲ ਕਰਦੇ, ਗਲ ਗਲ ਮੂੰਹ 'ਚ ਪਾਣੀ ਪਾ ਕੇ ਨਾ, ਜਦੋਂ ਗਲਾ ਖਰਾਬ ਹੁੰਦਾ ਕਹਿੰਦੇ, ਉਹਨੂੰ ਵੀ ਗਰਾਰਾ ਕਹਿੰਦੇ ਆ, ਗਰਾਰੇ ਕਰ ਲਓ। ਸ਼ਲਗਮ, name of vegetable, mean turnip. Turnip ਸਾਰਿਆਂ ਨੇ ਸੁਣਿਆ ਹੋਣਾ, ਉਹਨੂੰ ਸ਼ਲਗਮ ਕਹਿੰਦੇ ਨੇ। ਅੱਛਾ, ਪੰਜਾਬੀ 'ਚ ਨਾ ਇੱਕ ਉਹਦਾ ਹੋਰ ਟਿਪੀਕਲ ਵਰਡ ਆ, ਗੋਂਗਲੂ। ਸ਼ਲਗਮ ਨੂੰ ਗੋਂਗਲੂ ਵੀ ਕਹਿੰਦੇ ਆ। ਗੋਂਗਲੂ ਪੰਜਾਬੀ ਸ਼ਬਦ ਆ, ਸ਼ਲਗਮ ਹਿੰਦੀ ਦਾ ਸ਼ਬਦ ਆ, ਲੇਕਿਨ ਜ਼ਿਆਦਾਤਰ ਲੋਕ ਹੁਣ ਉਹ ਮਿਕਸ ਹੋ ਗਈਆਂ ਭਾਸ਼ਾਵਾਂ, ਪੜ੍ਹੇ ਲਿਖੇ ਹੋ ਗਏ, ਤੇ ਜਿਹਨੂੰ ਆਪਾਂ ਕਹਿੰਦੇ ਹਾਂ ਸ਼ਲਗਮ ਸੱਭਿਅਕ ਜਿਹਾ ਲੱਗਦਾ, ਗੋਂਗਲੂ ਉਹਨਾਂ ਨੂੰ ਥੋੜ੍ਹਾ ਲੱਗਦਾ ਔਕਵਰਡ, ਲੇਕਿਨ ਅਸੀਂ ਤਾਂ ਛੋਟੇ ਹੁੰਦੇ ਗੋਂਗਲੂ ਕਹਿੰਦੇ ਆਏ ਹਾਂ ਸ਼ਲਗਮ। ਬਰਸਾਤ, ਜਦੋਂ ਲਗਾਤਾਰ ਮੀਂਹ ਪੈਂਦਾ ਸੀ, ਕਹਿੰਦੇ ਬਾਹਰ ਬਰਸਾਤ ਹੁੰਦੀ ਆ, ਹੈ ਨਾ, ਐਨ ਲਗਾਤਾਰ ਮੀਂਹ ਪਈ ਜਾਂਦਾ, ਬਰਸਾਤ ਹੋਈ ਜਾਂਦੀ ਹੈ। ਮੀਂਹ ਪੈਣਾ, ਬਾਰਿਸ਼ ਹੋਣੀ। ਹਿੰਦੀ 'ਚ ਬਰਸਾਤ ਵੀ ਕਹਿੰਦੇ ਆ, ਬਾਰਿਸ਼ ਵੀ ਕਹਿੰਦੇ ਆ। ਬਾ ਘੋਆ, ਰ 21 ਵਾਲਾ ਸ਼, ਬਾਰਿਸ਼। ਗਿਟਾਰ ਮਿਊਜ਼ੀਕਲ ਇੰਸਟਰੂਮੈਂਟ ਆ। ਛਤਰੀ ਅੰਬਰੇਲਾ, ਛਾਤਾ ਕਹਿੰਦੇ ਆ। ਸੋ ਉਮੀਦ ਆ ਕਿ ਤੁਸੀਂ ਮੇਰੀਆਂ ਇਹ ਵੀਡੀਓਜ਼ ਪਸੰਦ ਕਰਦੇ ਹੋਵੋਗੇ, ਤੇ ਅਗਰ ਤੁਸੀਂ ਲਾਈਕ ਕਰਦੇ ਹੋ, ਲਾਈਕ ਕਰ ਦਿਆ ਕਰੋ, ਕਿਉਂਕਿ ਮੈਨੂੰ ਸਬਸਕ੍ਰਾਈਬ, ਲਾਈਕ ਕਹਿਣਾ ਥੋੜ੍ਹਾ ਜਿਹਾ ਇੱਦਾਂ ਲੱਗਦਾ ਆ ਵੀ ਮੈਂ ਭੀਖ ਜਿਹੀ ਮੰਗਦੀ ਹਾਂ ਨਾ। ਸੋ ਮੇਰਾ ਇਹ ਮਕਸਦ ਨਹੀਂ ਹੈਗਾ ਕਿ ਮੈਂ ਇਹ ਤੋਂ ਪੈਸੇ ਕਮਾਵਾਂ, YouTube channel ਨੂੰ ਆਪਣਾ ਇੱਦਾਂ ਕਰਾਂ ਕਿ ਵਾਇਰਲ ਹੋਵੇ। ਮੇਰਾ ਹੈਗਾ ਮੋਟਿਵ ਕਿ ਤੁਸੀਂ ਪੰਜਾਬੀ ਭਾਸ਼ਾ ਸਿੱਖ ਸਕੋ, ਜਿਹੜੇ ਇੱਥੋਂ ਦੇ ਬੋਰਨ ਆ, ਕੈਨੇਡੀਅਨ, ਫੋਰਨਰ, ਜਿਹਨੇ ਵੀ ਇੰਗਲਿਸ਼ ਲੈਂਗੁਏਜ ਬੋਲਣ ਵਾਲੇ ਬੋਰਨ ਹੈ ਨਾ, ਇੰਗਲਿਸ਼ ਆਪਾਂ ਕਹਾਂਗੇ ਕੈਨੇਡੀਅਨ, ਉਹ ਸਿੱਖ ਜਾਣ, ਕਿਉਂਕਿ ਬਹੁਤ ਪੰਜਾਬੀ ਹੈ ਇੱਥੇ, ਹਰ ਭਾਸ਼ਾ ਬੋਲਣ ਵਾਲੇ, ਹਿੰਦੀ ਬੋਲਣਾ, ਕਿ ਤੁਸੀਂ ਦੂਜੇ ਨੂੰ ਜੋ ਗੱਲਬਾਤ ਕਰਦੇ ਉਹਨੂੰ ਸਮਝ ਸਕੋ। ਇਹ ਨਾ ਹੋਵੇ ਕਿ ਪੰਜਾਬੀ 'ਚ ਉਹਨੇ ਕੁਛ ਹੋਰ ਕਿਹਾ ਹੋਵੇ ਤਾਂ ਤੁਹਾਨੂੰ ਗਾਲ ਲੱਗੇ ਤੇ ਤੁਸੀਂ ਲੜ ਪਓ, ਹੈ ਨਾ। ਲੈਂਗੁਏਜ ਜਿੰਨੀਆਂ, ਮੇਰਾ ਤਾਂ ਥਿਊਰੀ ਹੈ ਕਿ ਵੱਧ ਤੋਂ ਵੱਧ ਲੈਂਗੁਏਜ ਸਿੱਖੋ। ਕੰਮ 'ਤੇ ਤੁਸੀਂ ਜਿੱਥੇ ਵੀ ਕੰਮ ਕਰਦੇ ਹੋ, ਨਾਲ ਦੇ ਤੁਹਾਡੇ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਲੈਂਗੁਏਜ ਬੋਲਣ ਵਾਲੇ ਵਰਕਰ ਤੁਹਾਡੇ ਨਾਲ ਕੰਮ ਕਰ ਰਹੇ ਹੁੰਦੇ, ਤੁਸੀਂ ਉਹਨਾਂ ਨੂੰ ਸਮਝ ਸਕੋ, ਨਾ ਕਿ ਤੁਹਾਡੀ ਮਿਸਅੰਡਰਸਟੈਂਡਿੰਗ ਹੋ ਜਾਵੇ ਕਿਸੇ ਦੀ ਗੱਲ ਕਹਿਣ ਦੇ ਵਿੱਚ ਤੇ ਤੁਸੀਂ ਉਹਦੇ ਪਿੱਛੇ ਫਾਈਟ ਕਰ ਲਓ, ਲੜ ਪਓ, ਹੈ ਨਾ। ਸੋ ਧੰਨਵਾਦ ਵੀਡੀਓ ਦੇਖਣ ਲਈ, ਸ਼ੁਕਰੀਆ।